ਅੰਤੋਂ ਪਿਆਰੀ ਬੱਕੀ, I love it. ਇੱਕ ਵਾਰ ਦੀ ਗੱਲ ਹੈ, ਵਨਸ ਅਪੋਨ ਏ ਟਾਈਮ, ਮੇਰੇ ਕੋਲ ਸੀ ਹੁੰਦੀ ਮੋਟਰਸਾਈਕਲ, ਜਾਨ ਤੋਂ ਵੱਧ ਸੀ ਪਿਆਰੀ, ਬੈਟਰੀ ਪੂਰੀ ਚਾਰਜ ਤੇ ਪਾ ਕੇ ਰੱਖੀ ਸੀ ਫੁਲਕਾਰੀ। ਫੋਟੋਆਂ ਨਿੱਤ ਖਿਚਾਉਂਦੇ, ਸੋਸ਼ਲ ਮੀਡੀਆ ਉੱਤੇ ਪਾਉਂਦੇ। ਜਦੋਂ ਕਿਤੇ ਵੀ ਜੀ ਕਰਦਾ, ਮੈਂ ਬੱਕੀ ਕਹਿ ਕੇ ਉਸ ਨੂੰ ਬੁਲਾਉਂਦਾ। ਮਿਰਜੇ ਦੀ ਬੱਕੀ ਨਾਲੋਂ ਵੱਧ ਸੀ, ਚਾਵਾਂ ਨਾਲ ਮੈਂ ਰੱਖੀ। ਖੂਬਸੂਰਤੀ ਉਸ ਦੀ ਦੇ ਚਰਚੇ ਹਰ ਮਹਿਫਿਲ ਵਿੱਚ ਹੁੰਦੇ। ਮੈਂ ਵੀ ਉਹ ਫੁੱਲਿਆ ਨਹੀਂ ਸਮਾਉਂਦਾ ਉਸ ਦੀ ਚਰਚਾ ਕਰਕੇ। ਹਾਰਸ ਪਾਵਰ ਪੂਰੀ, ਹਵਾਵਾਂ ਨਾਲ ਗੱਲਾਂ ਹੀ ਕਰਦੀ। ਜੇ ਉਸ ਦੇ ਉੱਤੇ ਛਿੱਟਾ ਜਾਂ ਧੂੜ ਕਦੇ ਵੀ ਪੈ ਜਾਂਦਾ, ਮੈਂ ਵੀ ਉਦੋਂ ਤੱਕ ਸਾਹ ਨਾ ਲੈਂਦਾ ਜਦੋਂ ਤੱਕ ਮੁੜ ਕੇ ਫਿਰ ਉਹਨੂੰ ਚਮਕਾ ਨਾ ਲੈਂਦਾ। ਇੱਕ ਦਿਨ ਕਿਸੇ ਦੀ ਐਸੀ ਮਾੜੀ ਨਜ਼ਰ ਉਸ ਨੂੰ ਲੱਗੀ, ਫਿਰ ਉਹ ਮੈਨੂੰ ਤੇ ਮੇਰੀ ਬੱਕੀ ਦੋਨਾਂ ਨੂੰ ਲੈ ਡੁੱਬੀ। ਘਰ ਵਾਲੀ ਮੇਰੀ ਨੂੰ ਇੱਕ ਦਿਨ ਐਸਾ ਗੁੱਸਾ ਆਇਆ, ਉਸਨੇ ਕਬਾੜੀਏ ਨੂੰ ਘਰ ਬੁਲਾਇਆ। ਮੇਰੀ ਬੱਕੀ ਤੋਂ ਫੁਲਕਾਰੀ ਲਾਹੀ ਤੇ ਕਬਾੜੀਏ ਨੂੰ ਚੁਕਾਇਆ। ਕਬਾੜੀਏ ਨੇ ਵੀ ਮੇਰੀ ਬੱਕੀ ਦਾ ਮੁੱਲ ਲੋਹੇ ਦਾ ਹੀ ਪਾਇਆ। ਵੱਟਿਆਂ ਪੈਸਿਆਂ ਨਾਲ ਬੱਕੀ ਦੀ ਥਾਂ ਤੇ ਡਿਸ਼ਵਾਸ਼ਰ ਲਗਾਇਆ। ਜੂਠੀ ਪਲੇਟ ਦੇ ਵਾਂਗੂ ਮੇਰੇ ਸੁਪਨੇ ਵੀ ਤੋੜ ਦਿੱਤੇ। ਖੜਾ ਤੱਕਦਾ ਰਹਿ ਗਿਆ ਮੈਂ, ਰੱਬਾ ਇਹ ਕੀ ਭਾਣਾ ਵਰਤਾਇਆ, ਰੱਬਾ ਇਹ ਕੀ ਭਾਣਾ ਵਰਤਾਇਆ, ਰੱਬਾ ਇਹ ਕੀ ਭਾਣਾ ਵਰਤਾਇਆ। Now you guys know what to do if you like it or what.